ਮੀਂਹਾਂ ਦਾ ਦੌਰ ਹਜੇ ਖਤਮ ਨਹੀਂ ਹੋਇਆ, ਮੀਂਹਾਂ ਦਾ ਦੌਰ ਤਾਂ ਹਜੇ ਸ਼ੁਰੂ ਹੋਇਆ ਹੈ। ਕੁਝ ਸਕਰੀਨ ਦੇ ਉੱਤੇ ਮੈਂ ਤੁਹਾਨੂੰ ਸੈਟਲਾਈਟ ਰਾਹੀਂ ਇਹੋ ਜਿਹੀਆਂ ਤਸਵੀਰਾਂ ਦਿਖਾਊਂਗਾ, ਜਿਸ ਨੂੰ ਦੇਖ ਕੇ ਤੁਸੀਂ ਵੀ ਖੁਦ ਹੈਰਾਨ ਹੋ ਜਾਓਗੇ ਤੇ ਐਟੋਮੈਟਿਕ ਤੁਹਾਡਾ ਵੀ ਮਨ ਕਰੂਗਾ ਕਿ ਇਸ ਪੇਜ ਨੂੰ ਫੋਲੋ ਕੀਤਾ ਜਾਵੇ। ਜਿਹੜੀ ਸੈਟਲਾਈਟ ਤੇ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਆਪਣੀ ਤਸਵੀਰ ਆ ਹੁਣ ਦੀ, ਮਤਲਬ ਹੁਣ ਟਾਈਮ ਨੀਅਰ ਅਬਾਊਟ 9:30 ਵੱਜ ਚੁੱਕਿਆ ਰਾਤ ਦਾ ਤੇ ਇਸ ਤੋਂ ਬਾਅਦ ਜਿਹੜਾ ਟਾਈਮ ਸ਼ੁਰੂ ਹੋਊਗਾ ਉਹ ਕੱਲ੍ਹ ਦਾ ਸ਼ੁਰੂ ਹੋਊਗਾ। ਕੱਲ੍ਹ ਸਾਰਾ ਦਿਨ ਹੀ ਜੋ ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ, ਤੁਹਾਨੂੰ ਵਿੱਚ ਵਿੱਚ ਬਲੂ ਲਾਈਨ ਦਿਖਦੀ ਪਈ ਹੈ ਤੇ ਵਿੱਚ ਵਿੱਚ ਤੁਹਾਨੂੰ ਰੈੱਡ ਲਾਈਨ ਦਿਖਦੀ ਹੈ। ਇਸ ਦਾ ਇਹ ਮਤਲਬ ਹੈ ਕਿ ਬਲੂ ਲਾਈਨ ਦੇ ਉੱਤੇ ਨੋਰਮਲ ਮੀਂਹ ਪੈ ਰਿਹਾ, ਰੈੱਡ ਲਾਈਨ ਮਤਲਬ ਇਹ ਹੈ ਕਿ ਇੱਥੇ ਸੰਭਾਵਨਾ ਹੈਗੀ ਹੈ ਕਿ ਵੱਡੇ ਲੈਵਲ ਤੇ ਕੰਟੀਨਿਊ ਮੀਂਹ ਪੈ ਸਕਦੇ ਆ। ਤੇ ਇਸ ਦੇ ਨਾਲ ਨਾਲ ਜਿਵੇਂ ਵਕਤ ਬੀਤਦਾ ਜਾਂਦਾ ਰਾਤ ਦਾ, ਤੇ ਸੇਮ ਉੱਦਾਂ ਉੱਦਾਂ ਹੀ ਕਿਤੇ ਕਿਤੇ ਆਪਾਂ ਨੂੰ ਯੈਲੋ ਦੇਖਣ ਨੂੰ ਮਿਲ ਰਿਹਾ ਤੇ ਕਿਤੇ ਕਿਤੇ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਪੂਰੀ ਜ਼ਿਆਦਾ ਅੱਗ ਵਾਂਗੂ ਵਰਦੀ ਆਸਮਾਨ ਦੇ ਵਿੱਚ ਲਾਟ। ਇੱਥੇ ਹਾਈ ਲੈਵਲ ਬੀਮ ਦੇ ਉੱਤੇ ਮੀਂਹ ਪੈ ਰਿਹਾ, ਮਤਲਬ ਕਿ ਇੱਥੇ ਮੀਂਹਾਂ ਦਾ ਕੋਈ ਤੋੜ ਨਹੀਂ ਗਾ। ਇੰਨੇ ਕੁ ਵੱਡੇ ਲੈਵਲ ਤੇ ਇੱਥੇ ਮਤਲਬ ਬੱਦਲ ਫਟੇ ਆ ਜਾਂ ਇਨ ਫਿਊਚਰ ਬੱਦਲ ਫਟ ਸਕਦੇ ਆ। ਇਹ ਸਾਰੀ ਜਾਣਕਾਰੀ ਆਪਾਂ ਲੈਂਦੇ ਆ ਇੱਕ ਸੈਟਲਾਈਟ ਰਾਹੀਂ, ਜੋ ਇੱਕ ਪੇਡ ਹੈ। ਸੋ ਹੋਰ ਜਾਣਕਾਰੀ ਲਈ ਫੋਲੋ ਕਰ ਲਓ।